ਬਾਈ ਮੇਰੀ ਇੱਕ ਹੀ ਸਲਾਹ, ਮੈਸੇਜ ਲਾ ਲਓ, ਸਲਾਹ ਲਾ ਲਓ ਛੋਟੇ ਵੀਰ ਦੀ, ਕਿਤੋਂ ਵੀ ਬੱਚਾ ਲੈਂਦੇ ਹੋ ਬਾਈ, ਜਦੋਂ ਤੁਸੀਂ ਬੱਚਾ ਲੈਣ ਜਾਂਦੇ ਹੋ ਪ੍ਰੋਪਰ ਟਾਈਮ ਕੱਢ ਕੇ ਜਾਓ।
ਹੂੰ।
ਇਹ ਨਹੀਂ ਹੜ ਹੜ ਕਰਦੇ ਗਏ ਬਾਈ ਪਾ ਬੱਚੇ ਬਾਈ ਲੈ ਗਏ। ਉਸ ਦੇ ਫਾਰਮ 'ਚ 1 ਘੰਟਾ ਬੈਠੋ ਬਾਈ, ਪਹਿਲਾਂ ਜਾਂਦੇ ਅਗਲੇ ਦਾ ਬੱਚਾ ਦੇਖੋ, ਦੇਖੋ, ਨਿਗਾਹ ਮਾਰੋ।
ਹਾਂ,
ਜੇ ਬੱਚੇ ਨੂੰ, ਜਾਨਵਰ ਨੂੰ ਕੋਈ ਬਿਮਾਰੀ ਆ, ਘੰਟੇ 'ਚ ਉੱਥੇ ਤੁਹਾਨੂੰ ਮਰਿਆ ਬੱਚਾ ਮਿਲੂ, ਉਹ ਬੱਚੇ ਬਿਲਕੁਲ ਨਾ ਲਓ।
ਠੀਕ ਹੈ।
ਜੇ ਘੰਟਾ ਤੁਸੀਂ ਉੱਥੇ ਬੈਠੇ ਹੋ, ਅਗਲੇ ਨਾਲ ਗੱਲਬਾਤ ਕਰੀ ਆ, ਸਲਾਹ ਤੁਹਾਨੂੰ ਵਧੀਆ ਦਿੰਦਾ, ਤਾਂ ਬੱਚੇ ਤੇ ਪੈਸੇ ਲਾ ਕੇ ਬੱਚਾ ਸਹੀ ਸਲਾਮਤ ਆ ਤਾਂ ਲੈ ਕੇ ਆਊ।
ਹਾਂ।
ਕਈ ਵਾਰੀ ਬਾਈ ਕੀ ਹੁੰਦਾ, ਜਾਨਵਰ ਨੂੰ ਬਿਮਾਰੀ ਹੁੰਦੀ ਆ, ਮੈਨੂੰ ਤੁਸੀਂ ਫੋਨ ਕਰ ਲਿਆ, ਮੈਂ ਚੂਚੇ ਲੈਣ ਆਉਣਾ, ਮੈਂ ਜਿਹੜੇ ਮਰੇ ਵੇ ਉਹ ਪਹਿਲਾਂ ਚੁਕਾ ਦੂੰ ਵੀ ਚੱਕ ਕੇ ਇਹਨਾਂ ਨੂੰ ਪਾਸੇ ਰੱਖ ਦਿਓ।
ਹੂੰ।
ਤੁਸੀਂ ਆਏ, ਮੈਂ ਪਾ ਕੇ ਦੇਤੇ, ਤੁਹਾਡੇ ਜਾਂਦੀ ਗੱਲ ਜਾਂ ਸਿੱਟੀ ਜਾਣਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਫੌਜੀ ਬੋਲਦਾ ਬਾਈ ਉੱਗੋ ਤੋਂ, ਕਿਸਾਨ ਹੈਚਰੀ ਤੋਂ।
ਸਤਿ ਸ੍ਰੀ ਅਕਾਲ ਬਾਈ। ਹਾਂਜੀ ਹਾਂਜੀ, ਕੀ ਹਾਲ ਆ ਵੀਰੇ?
ਠੀਕ ਹੈ ਜੀ, ਤੁਹਾਨੂੰ ਦੱਸਣ ਲਈ ਆ ਬਾਈ ਵੀਡੀਓ ਬਣ ਰਹੀ ਆ ਤੇ ਅਸੀਂ ਨਾ ਕੋਈ ਵੀਡੀਓ ਪਵਾਉਣੇ ਆ, ਉਹ 'ਚ ਤੁਹਾਡੀ ਕਹਾਣੀ ਲੋਕਾਂ ਨਾਲ ਸਾਂਝੀ ਕਰਨ ਲੱਗੇ ਆ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ ਬਾਈ ਜੀ, ਤੁਸੀਂ ਨਾਂ ਨਾ ਲਿਓ ਵੀ ਕੀ ਤੋਂ ਲਏ ਸੀ, ਪਰ ਤੁਸੀਂ ਦੱਸੋ ਬਾਈ ਤੁਹਾਡੇ ਨਾਲ ਕੀ ਕਹਾਣੀ ਹੋਈ ਸੀ ਜੀ।
ਕਿ ਤੁਸੀਂ ਨਾਂ ਨਹੀਂ ਲੈਣਾ ਵੀ ਕਿਹਦੇ ਕੋਲੋਂ।
ਬਾਈ ਜੀ ਆਪਾਂ ਚੂਚੇ ਲਏ ਸੀਗੇ, 700 ਚੂਚਾ ਲਿਆ ਸੀਗਾ, ਚੂਚਾ ਲਿਆ ਸੀ ਇੱਕ ਦਿਨ ਦਾ।
ਠੀਕ ਹੈ ਜੀ।
ਉਹ ਵੈਕਸੀਨ ਮੈਨੂੰ ਕਰਕੇ ਨਹੀਂ ਦਿੱਤੀ ਸੀਗੀ।
ਜੀ।
ਤੇ ਫਿਰ ਸੋਥੋਂ ਮੈਂ ਵੈਕਸੀਨ ਲੈ ਕੇ ਗਿਆ, ਫਿਰ ਵੈਕਸੀਨ ਕੀਤੀ। ਤੁਸੀਂ ਮੇਰੀ ਮਦਦ ਕਰੀ ਆ ਜਿੰਨੀ ਹੋਈ ਆ, ਬਹੁਤ ਜ਼ਿਆਦੇ।
ਜੀ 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 ਜੀ। ਨਹੀਂ ਨਹੀਂ ਬਾਈ, ਮਦਦ ਤਾਂ ਆਪਾਂ ਪਹਿਲਾਂ ਭਰਾ, ਤੁਹਾਨੂੰ ਸਾਡੀ ਸਰਵਿਸ ਕਿੱਦਾਂ ਦੀ ਲੱਗੀ ਜੀ ਉਹ ਦੱਸੋ, ਵੀਡੀਓ 'ਚ ਕਲੀਅਰ ਕਰ ਦਿਓ
ਤੇ ਫਿਰ ਮੇਰੇ ਸਰਵਿਸ ਤੁਹਾਡੀ ਬਹੁਤ ਵਧੀਆ ਸੀਗੀ।
ਜੀ।
ਜਦੋਂ ਮਰਜ਼ੀ ਫੋਨ ਲਾ ਕੇ ਉਹਦੀ ਨਾਲ ਦੀ ਨਾਲ ਰਾਏ ਦਿੰਦੇ ਆ ਤੁਸੀਂ। ਤੇ ਜਦੋਂ ਸਾਨੂੰ ਚੀਜ਼ ਦੀ ਲੋੜ ਪੈਂਦੀ ਆ ਜਰਕਦੇ ਆ, ਸੋਥੋਂ ਲੈ ਕੇ ਵੀ ਜਾਂਦੇ ਆ ਜੀ।
ਜੀ। ਠੀਕ ਹੈ ਬਾਈ, ਠੀਕ।
ਬਾਈ ਇਹਨਾਂ ਨੇ ਤੁਹਾਨੂੰ ਐਂ ਤਾਂ ਨਹੀਂ ਕਿਹਾ ਹੈਗਾ ਵੀ ਬੱਚੇ ਤਾਂ ਤੁਸੀਂ ਕਿਸੇ ਹੋਰ ਤੋਂ ਲੈਤੇ ਆ, ਹਨਾ?
ਨਹੀਂ, ਐ ਮੈਨੂੰ ਕਿਹਾ ਨਹੀਂ ਬਾਈ ਨੇ, ਮੇਰੀ ਮਦਦ ਜ਼ਰੂਰ ਕਰੀ ਆ ਪੂਰੀ ਫੁੱਲ, ਜਿੰਨੀ ਕਹਦੇ ਉਨੀ।
ਅੱਛਾ ਬਾਈ, ਵਧੀਆ, ਓਕੇ ਆ ਬਾਈ, ਹੁਣ ਤੇਰਾ ਕਾਰੋਬਾਰ ਕਾਮਯਾਬ ਹੈ।
ਹਾਂ ਹਾਂ, ਮੇਰਾ ਕਾਰੋਬਾਰ ਠੀਕ ਆ ਬਾਈ ਹੁਣ ਪੂਰਾ ਵਧੀਆ ਗਾ।
ਤੇ ਕੀ ਨਾਮ ਬਾਈ ਤੁਹਾਡਾ, ਕਿਹੜਾ ਪਿੰਡ ਆਗਾ?
ਮੇਰਾ ਪਿੰਡ ਆ ਇਹ ਸੇਲਵਰਾ ਜੀ, ਗੋਗਾ ਮੇਰਾ ਨਾਂ ਹੈ ਜੀ।
ਸੇਲਬਰਾ ਪਿੰਡ ਆ, ਗੋਗਾ ਬਾਈ ਦਾ ਨਾਮ ਆ ਭਰਾਵੋ, ਰਾਮਪੁਰੇ ਦੇ ਕੋਲ ਆ।
ਹਾਂ।
ਉੱਪਰ ਵੀਰ ਦਾ ਨੰਬਰ ਦਿੱਤਾ ਪਿਆ। ਠੀਕ ਆ ਗੋਗੇ ਬਾਈ, ਧੰਨਵਾਦ ਬਾਈ, ਮਿਹਰਬਾਨੀ।
ਧੰਨਵਾਦ ਬਾਈ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਆਪਾਂ ਪਹੁੰਚੇ ਹੋਏ ਆ ਕਿਸਾਨ ਹੈਚਰੀ ਐਂਡ ਪੋਲਟਰੀ ਫਾਰਮ, ਬਾਈ ਕਿੰਦਰ ਫੌਜੀ ਕੋਲੇ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ। ਫੌਜੀ ਸਾਹਿਬ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ?
ਬਹੁਤ ਬਾਈ ਚੜ੍ਹਦੀ ਕਲਾ ਜੀ।
ਤੇ ਫੌਜੀ ਬਾਈ, ਹੈਚਰੀ ਵਾਲਾ ਤੇ ਪੋਲਟਰੀ ਵਾਲਾ ਕੰਮ ਤਾਂ ਹੋਰ ਵੀ ਲੋਕ ਬਹੁਤ ਕਰਦੇ ਆ, ਹਨਾ?
ਜੀ ਜੀ
ਜਿਨ੍ਹਾਂ ਦੇ ਕੋਲੇ ਟਰਕੀ, ਕੜਕਨਾਥ, ਬਟੇਰਾ ਵਗੈਰਾ ਸਾਰਾ ਕੁਝ ਮਿਲਦਾ ਬਾਈ।
ਜੀ ਜੀ ਜੀ
ਪਰ ਬਾਈ ਤੁਹਾਡਾ ਇੰਨਾ ਨਾਂ ਇੱਕ ਪਿਓਰਿਟੀ ਦੇ ਨਾਂ ਤੇ ਆ। ਕਹਿੰਦੇ ਫੀਡ ਵੀ ਜਿਹੜੀ ਫੌਜੀ ਕੋਲੋਂ ਮਿਲਦੀ ਆ, ਕਿਸੇ ਕੋਲੇ ਉਹੋ ਜਿਹੀ ਫੀਡ ਨਹੀਂ ਮਿਲਦੀ।
ਜੀ ਜੀ ਜੀ
ਤੇ ਕਹਿੰਦੇ ਬੱਚੇ ਵੀ ਜਿਹੜੇ ਫੌਜੀ ਕੋਲੋਂ ਮਿਲਦੇ ਪੱਕਾ GST ਵਾਲਾ ਬਿੱਲ ਕੱਟ ਕੇ ਦਿੰਦੇ ਹੋ।
ਜੀ ਜੀ।
GST ਵਾਲਾ ਇਹ ਸਿਸਟਮ ਦੇ ਵਿੱਚ ਵੀ ਬਿੱਲ ਮਿਲਦਾ, ਮੈਂ ਤਾਂ ਕਦੇ ਸੁਣਿਆ ਹੀ ਨਹੀਂ ਸੀਗਾ।
ਬਾਈ ਜੀ, ਚੂਚਾ ਵੇਚਣਾ ਤੇ ਚੂਚਾ ਨਾਲ ਪਲਵਾਉਣਾ ਅੱਡ ਅੱਡ ਗੱਲਾਂ ਨੇ।
ਹੂੰ। ਅੱਛਾ,
ਮੰਨ ਲਓ ਤੁਸੀਂ ਮੇਰੇ ਕੋਲੇ ਬਾਈ ਚੂਚਾ ਲੈਣਾ, ਮੈਂ ਕਹਿ ਦੇਣਾ ਬਾਈ ਆਹ ਰੇਟ ਆ, ਤੁਸੀਂ ਕਹੋਗੇ 2 ਰੁਪਏ ਘੱਟ ਕਰ ਲਾ, ਲਓ ਬਾਈ ਲੈ ਜਾਓ, ਤੁਸੀਂ ਲੈ ਕੇ ਤੁਰ ਗਏ। ਤੁਹਾਨੂੰ ਕੋਈ ਨੌਲੇਜ ਨਹੀਂ, ਕੋਈ ਤੁਸੀਂ ਮੈਥੋਂ ਪੁੱਛਿਆ ਨਹੀਂ, ਕੋਈ ਮੈਂ ਤੁਹਾਨੂੰ ਦੱਸਿਆ ਨਹੀਂ ਬਾਈ ਇਹਨੂੰ ਟੈਂਪਰੇਚਰ ਰੱਖਣਾ ਪਊ, ਬਾਈ ਇਹਨੂੰ ਪਾਣੀ ਪਾਉਣਾ ਪਊ, ਬਾਈ ਇਹਦੇ 'ਚ ਆਹ ਕਮੀ ਆ, ਇਹਦੀ ਆਹ ਖੂਬੀ ਆ।
ਲੈ ਗਏ ਬੰਦੇ।
ਉਹ ਜੇ ਜਾਂਦੇ ਜਾਂਦੇ ਮਰ ਗਏ ਬਾਈ, ਉਦੋਂ ਬਾਅਦ ਤੁਹਾਡਾ ਦਿਲ ਟੁੱਟ ਗਿਆ, ਤੁਸੀਂ ਕਹੋਗੇ ਇਹੋ ਜਿਹਾ ਕੁੱਤਾ ਕੰਮ ਹੀ ਨਹੀਂ।
ਕਈ ਵਾਰ ਜਿਵੇਂ ਜਾਂਦੇ ਹੀ ਮਰ ਜਾਂਦੇ ਆ ਜਾਂ ਹੋ ਜਾਂਦਾ।
ਉਦੋਂ ਬਾਅਦ ਬਾਈ ਨੱਕ ਹੀ ਨਹੀਂ ਮਾਰਦਾ।
ਸਹੀ ਗੱਲ ਹੈ, ਨਾ ਬੰਦਾ ਆਪ ਕਰੇ ਨਾ ਰਿਸ਼ਤੇਦਾਰਾਂ ਨੂੰ ਕਰਨ ਦੇਵੇ।
ਹਾਂ, ਜਿਹੜੇ ਹਰਿਆਣੇ ਦੇ ਲੋਕ ਆ ਬਾਈ ਉਹ ਨੌਲੇਜ ਰੱਖਦੇ ਨੇ, ਦੇਸੀ 'ਚ ਜ਼ਿਆਦੇ ਤੁਸੀਂ ਕਰਨਾਲ 'ਚ, ਤੁਸੀਂ ਤਾਂ ਮੇਰੇ ਨਾਲੋਂ ਜ਼ਿਆਦਾ ਫਿਰਦੇ ਤੁਰਦੇ ਹੋ, ਨੈੱਟ ਤੇ ਕੱਢ ਲਿਓ, ਹਰ 7 ਕਿਲੋਮੀਟਰ ਤੇ ਇੱਕ ਫਾਰਮ ਆ। ਉਹ ਤਾਂ ਉੱਥੋਂ ਦੀਆਂ ਬੁੜੀਆਂ ਵੀ ਬਾਈ 2-2 ਹਜ਼ਾਰ ਮੁਰਗੀ ਪਾਲੀ ਬੈਠੀਆਂ ਨੇ ਅੱਗੇ, ਬੁੜੀਆਂ ਹੀ ਲੇਬਰ ਵਾਲੀਆਂ ਰੱਖ ਕੇ।
ਅੱਛਾ,
ਆਪਾਂ ਲੋਕ ਲੈ ਜਾਂਦੇ ਆ। ਸਾਡਾ ਜਿਹੜਾ ਹੈਚਰੀ ਵਾਲਿਆਂ ਦਾ ਕੰਮ ਆ, ਸਸਤਾ ਅੰਡਾ ਲਾਉਣਾ, ਉਹਨੂੰ ਚੂਚੇ ਨੂੰ ਸਸਤਾ ਵੇਚਣਾ, ਇੱਕ ਦੂਜੇ ਦੀ ਕੰਪੀਟੀਸ਼ਨ ਕਰਨਾ ਵੀ ਮੈਂ ਸਸਤਾ ਦੇਵਾਂ, ਮੈਂ ਸਸਤਾ ਦੇਵਾਂ।
ਹਾਂ, ਕੰਪੀਟੀਸ਼ਨ।
ਇਹੋ ਜਿਹਾ ਬਾਈ ਕਾਰੋਬਾਰ ਨਹੀਂ ਮੇਰਾ, ਆਪਦਾ ਫਾਈਨਾਂਸ ਦਾ ਕਾਰੋਬਾਰ ਆ, ਰਜਿਸਟਰਡ ਆ ਉਹ ਵੀ। ਪਰ ਉਹਦੇ ਵਾਲੇ ਪਾਸਿਓਂ ਮੈਂ ਇੱਧਰ ਤਾਂ ਆਇਆ, ਕਾਰੋਬਾਰ ਬਹੁਤ ਵਧੀਆ ਬਾਈ।
ਠੀਕ ਹੈ।
ਤੇ ਜਦੋਂ ਲੋਕਾਂ ਨਾਲ ਜੁੜੇ ਆ, ਲੋਕਾਂ ਨਾਲ ਤੁਸੀਂ ਆ, ਮੈਂ ਹੁਣ ਫੋਨ ਬੰਦ ਕਰੀ ਬੈਠਾ, ਇੱਥੇ ਬੈਠੇ ਬੈਠੇ ਨੂੰ 50 ਫੋਨ ਆ ਜਾਣਗੇ, ਬਾਈ ਇਹਨੂੰ ਪਾਣੀ ਧਰੀਏ, ਬਾਈ ਇਹਨੂੰ ਕੀ ਕਰੀਏ ਬਾਈ, ਉਹ ਦੱਸਦੇ ਆ, ਵਧੀਆ ਲੱਗਦਾ ਬਾਈ।
ਹੂੰ। ਠੀਕ ਹੈ। ਠੀਕ ਹੈ।
ਚੂਚਾ ਵੇਚਣ ਤੇ ਚੂਚਾ ਨਾਲ ਪਲਵਾਉਣ 'ਚ ਫਰਕ ਆ ਬਾਈ, ਜਿਹੜਾ ਤੁਸੀਂ ਨਾਲ ਚੂਚਾ ਆ।
ਵੀ ਉਦੋਂ ਬਾਅਦ ਵੀ ਆਪਾਂ ਕਹੀਏ ਵੀ ਗੌਰ ਰੱਖਣੀ ਆ ਸਾਰੇ ਦੀ ਬੰਦੇ ਨੂੰ, ਵੀ ਬੰਦੇ ਨੂੰ ਸਮੇਂ-ਸਮੇਂ ਤੇ ਭਰਾਵੋ ਗਾਈਡ ਕਰਨਾ।
ਜੀ ਜੀ ਜੀ, ਬਿਲਕੁਲ ਵੀ ਬਾਈ, ਬਿਲਕੁਲ
ਤੁਸੀਂ ਐਂ ਦੇਖੋ ਵੀ ਬਾਈ ਕੋਲੇ ਆਹ ਦਿਖਾ ਦੇ ਬਾਈ, ਬਿੱਲ ਬੁੱਕ ਪਈ ਆ ਗਈ। ਮੈਂ ਤਾਂ ਕਿਸੇ ਚੂਚੇ ਵਾਲੇ ਕੋਲੇ ਬਾਈ ਇਹੋ ਜਿਹੀ ਬਿੱਲ ਬੁੱਕ ਹੀ ਨਹੀਂ ਦਿੱਤੀ ਦੇਖੀ, ਨਹੀਂ ਅਗਲਾ ਵੇਚਦਾ ਤੇ ਬਾਈ ਕੰਮ ਖਾਤਮਾ, ਹਨਾ।
ਵੇਚਦਾ ਜੀ ਬਾਈ। ਇਹ ਕਾਰੋਬਾਰ ਬਹੁਤ ਵਧੀਆ, ਇਹ ਤਾਂ ਵਧੀਆ ਜੀ ਜੇ ਤੁਹਾਡੇ ਕੋਲ ਬਰੀਡ ਆ ਤੇ ਤੁਹਾਨੂੰ ਉਹਦੇ ਖਾਣੇ ਦਾਣੇ ਦਾ ਪ੍ਰੋਪਰ ਪਤਾ।
ਠੀਕ ਹੈ।
ਹੁਣ ਜਿਵੇਂ ਬਾਈ ਫੀਡ ਆ, ਮੈਂ 4 ਸਾਲ ਮੈਂ ਵੀ ਧੱਕੇ ਖਾਂਦਾ ਰਿਹਾ, 4 ਸਾਲ ਜਾਂਦੇ ਆ ਬਾਈ, ਫਲਾਨੇ ਦੀ ਲਿਆਂਦੀ, ਸ਼ੀਤਲ ਦੀ ਲਿਆਂਦੀ, ਗੋਦਰੇਜ ਦੀ, ਕਈ ਕੰਪਨੀਆਂ ਨੇ ਲਿਆਂਦੀ ਬਾਈ।
ਹੂੰ। ਠੀਕ ਹੈ।
ਪਰ ਜਦੋਂ ਲੈਬ 'ਚ ਜਾਂਦੇ ਆ, ਉਹਨਾਂ ਦਾ ਰਿਜ਼ਲਟ ਕੁਝ ਹੋਰ ਹੀ ਨਿਕਲਦਾ ਬਾਈ।
ਠੀਕ ਹੈ।
ਹੁਣ ਅਸੀਂ ਕਰਨਾਲ ਤੋਂ ਈਜ਼ੀ ਕੰਪਨੀ ਦਾ ਮੈਂ ਡੀਲਰ ਬਣਿਆ ਜੀ, ਉਹ ਤਾਂ ਜੇ ਉਹ ਟਰੱਕ ਤੋਂ ਘੱਟ ਭੇਜਦੇ ਨਹੀਂ ਬਾਈ, ਉਹ ਤਾਂ ਜੇ ਆ ਉਹਦਾ ਰਿਜ਼ਲਟ ਅੱਡ ਹੀ ਆ ਬਾਈ।
ਠੀਕ ਹੈ। ਠੀਕ ਹੈ।
ਆਮ ਚੂਚੇ ਬਾਈ, ਬਾਈ ਜਿਹੜੇ ਵੀਡੀਓ ਦੇਖਦੇ ਆ, ਇਹ ਦੇਖਣਗੇ ਜੀ ਪਿੱਛੇ ਬਿੱਠ ਲੱਗ ਗਈ ਜੀ, ਸੁੰਨਾ ਜਿਹਾ ਹੋ ਕੇ ਡਿੱਗ ਪਿਆ, ਲੱਤਾਂ ਤਾਹਾਂ ਕਰਕੇ ਮਰ ਗਿਆ।
ਠੀਕ ਹੈ। ਹੂੰ।
ਉਹ ਤਦੇ ਆ ਬਾਈ, ਉਹਨਾਂ ਨੂੰ ਖਾਣਾ ਦਾਣਾ ਨਹੀਂ ਵਧੀਆ।
ਅੱਛਾ।
ਹਾਂ, ਕੰਪਨੀਆਂ ਕੀ ਕਰਦੀਆਂ ਬਾਈ, ਜਿਹੜੀ ਚੀਜ਼ ਸਸਤੀ ਆ ਉਹ ਜ਼ਿਆਦੇ, ਜਿਹੜੀ ਮਹਿੰਗੀ ਆ ਉਹ ਘੱਟ।
ਹੂੰ। ਉਹ ਘੱਟ।
ਤੇ ਨਾ ਤਾਂ ਜਿਹੜਾ ਕੰਪਨੀ ਦਾ ਨਾਮ ਮੰਨ ਲਓ, ਮੈਂ ਜਾਊਂਗਾ ਸਟਾਰਟਰ ਫੀਡ ਦੇ ਦਿਓ, ਸਟਾਰਟਰ ਲਿਆਂਦੀ, ਸਟਾਰਟਰ ਪਾਤੀ, ਯਾਰ ਫੀਡ ਤਾਂ ਆਪਾਂ ਸਟਾਰਟਰ ਪਾਈ ਜਾਂਦੇ ਯਾਰ, ਇਹ ਗਰੋਥ ਕਿਉਂ ਨਹੀਂ ਕਰ ਰਿਹਾ?
ਹੂੰ। ਹਾਂ,
ਕਿਉਂਕਿ ਉਹਦੇ ਵਿੱਚ ਕੀ ਆ ਬਾਈ, ਆਪਾਂ ਨੂੰ ਪਤਾ ਹੀ ਨਹੀਂ ਜੀ।
ਠੀਕ ਹੈ, ਉਹ ਚੀਜ਼ ਆ ਜਾਂਦੀ ਹੈ ਬਿਲਕੁਲ।
ਜੀ ਜੀ।
ਤੇ ਬਾਈ ਜੇ ਆਪਾਂ ਬਰੀਡ ਦੀ ਗੱਲ ਕਰੀਏ ਵੀ ਆਪਣੇ ਕੋਲੇ ਇਸ ਟਾਈਮ ਕਿਹੜੀਆਂ ਕਿਹੜੀਆਂ ਬਰੀਡਾਂ ਨੇ?
ਆਪਣੇ ਕੋਲੇ ਬਾਈ ਇੱਕ ਤਾਂ ਮੈਂ ਸਾਰੇ ਤੁਹਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਬਾਈ, ਜਿਹੜਾ ਸਾਡਾ ਕੰਮ ਆ ਉਹ ਪ੍ਰੋਪਰ ਬਰੀਡ ਤੇ ਆ।
ਠੀਕ ਹੈ।
ਬਿੱਲ ਉਹੀ ਦਊ ਜਿਹਦੇ ਕੋਲੇ ਕੁਛ ਕੁਆਲਿਟੀ ਹੋਊਗੀ।
ਜਿਹਦੇ ਕੋਲੇ ਕੁਆਲਿਟੀ ਹੋਊ। ਹਾਂ।
ਸਾਡੇ ਕੋਲੇ RIR ਬਾਈ, Kadaknath ਬਾਈ, ਬਲੈਕ ਐਸਟਰੋ 30 ਤਰੀਕ ਦਾ ਹੈਚ ਆ ਜੀ।
ਠੀਕ ਹੈ। ਹੂੰ। ਠੀਕ ਹੈ। ਹੂੰ।
ਉਦੋਂ ਬਾਅਦ ਟਰਕੀ ਬਾਈ, ਟਰਕੀ ਵਗੈਰਾ ਅਸੀਂ ਆਪ ਨਹੀਂ ਬਾਈ, ਕੇਰਲਾ ਤੋਂ ਮੰਗਾਉਣੇ ਆ।
ਹੂੰ। ਠੀਕ ਹੈ ਬਾਈ।
ਤੇ ਉਦੋਂ ਬਾਅਦ ਚਕੋਰ ਆ ਬਾਈ, ਉਦੋਂ ਬਾਅਦ FFG ਆ ਬਾਈ, FFFG ਆ ਬਾਈ, ਸਾਰੀਆਂ ਬਰੀਡਾਂ ਬਾਈ।
ਹਾਂ। ਠੀਕ ਹੈ। ਠੀਕ ਹੈ। ਇੱਕ ਉਹ ਜਿਹਦੀ ਗਰਦਨ ਗੰਜੀ ਦੀ ਬਾਈ, ਉਹ ਕਿਹੜਾ?
ਉਹ ਬਾਈ ਆਪਣੇ ਜਿਹੜੇ ਪੰਜਾਬੀ ਭਾਸ਼ਾ 'ਚ ਉਹਨੂੰ ਗੰਜੀ ਗਰਦਨ ਵਾਲਾ ਕਹਿ ਦਿੰਦੇ ਆ।
ਅੱਛਾ।
ਹਾਂ, ਗੰਜੀ ਗਰਦਨ ਵਾਲਾ ਵੱਜਦਾ, ਉਹਦਾ ਅੰਡਾ ਬਾਈ ਡਬਲ ਗੋਲੀ ਵਾਲਾ ਹੁੰਦਾ, ਬਹੁਤ ਸੋਹਣੀ ਬਰੀਡ ਆ ਜੀ।
ਠੀਕ ਹੈ। ਠੀਕ ਹੈ।
ਜੀ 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 ਜੀ।
ਤੇ ਉਹ ਬਾਈ ਰੱਖਿਆ ਹੀ ਬਹੁਤ ਸੋਹਣਾ ਲੱਗਦਾ, ਮੈਂ ਕਈ ਵਾਰ ਵੀਡੀਓ ਵਗੈਰਾ 'ਚ ਦੇਖਿਆ ਹੈਗਾ।
ਵੱਡਾ ਹੋਇਆ ਵਾ ਬਾਈ, ਵੱਡਾ ਹੋਇਆ ਵਾ, ਉਹ ਹੋਰ ਵੀ ਬਹੁਤ ਸੋਹਣਾ ਲੱਗਦਾ ਜਦੋਂ ਵੱਡਾ ਹੋ ਜਾਂਦਾ ਨਾ, ਉਹਦੀ ਆਹ ਚੀਜ਼ ਵੀ ਲਾਲ ਲਾਲ ਹੁੰਦੀ ਆ ਤੇ ਉਹ ਕਲੰਗੀ ਨਾਲ ਮਿਲਦੀ ਆ।
ਠੀਕ ਹੈ। ਠੀਕ ਹੈ। ਤੇ ਇੱਕ ਬਾਈ ਆਪਾਂ ਗੱਲ ਕਰੀਏ, ਜਿਵੇਂ ਇਹ ਤੁਹਾਡੇ ਕੋਲੇ ਇਸ ਟਾਈਮ ਸਾਰੇ ਬੱਚੇ ਨੇ ਹਨਾ, ਕਈ ਵਾਰ ਕਿਸੇ ਭੈਣ ਭਰਾਵਾਂ ਨੇ ਮੰਨ ਲਓ ਵੀ ਵੱਡੀ ਮਾਤਰਾ ਦੇ ਵਿੱਚ, ਵੱਧ ਮਾਤਰਾ ਦੇ ਵਿੱਚ ਵੱਡੇ ਬੱਚੇ ਲੈਣੇ ਹੁੰਦੇ ਹੈਗੇ, ਉਹ ਵੀ ਅਵੇਲੇਬਲ ਕਰਵਾ ਦਿਓ?
ਜੀ ਜੀ ਜੀ। ਉਹ ਵੀ ਬਾਈ, ਉਹ ਬਾਈ ਜਿਵੇਂ ਹੁਣ ਸਾਡੇ ਕੋਲੇ ਬੁਕਿੰਗ ਆਉਂਦੀ ਹੈ ਜੀ, ਬੁਕਿੰਗ ਕਰ ਦਿੰਦੇ ਆ ਸਾਨੂੰ ਇੰਨੇ ਟਾਈਮ ਦਾ, ਇੰਨੀ ਤਰੀਕ ਦਾ ਸਾਡਾ ਹੈ ਚਾ, ਉਹਨਾਂ ਅਗਲੇ ਨੂੰ ਦੱਸ ਦਿੰਦੇ ਆ।
ਹੂੰ।
ਉਦੋਂ ਬਾਅਦ ਬਾਈ ਉਹ ਉਨੇ ਦਿਨਾਂ ਦਾ ਸਾਨੂੰ ਕਹਿ ਦਿੰਦੇ ਆ ਵੀ ਸਾਨੂੰ 15 ਦਿਨਾਂ ਦਾ, 18 ਦਿਨਾਂ ਦਾ, ਉਨੇ ਦਿਨਾਂ ਦਾ ਕਰਕੇ ਦੇਣਾ।
ਠੀਕ ਹੈ।
ਮੰਨ ਲਓ ਬਾਈ, ਜਿਵੇਂ ਕੋਈ ਵੀਰ ਤੁਹਾਡੇ ਕੋਲੇ ਲੈਂਦਾ, ਤੁਸੀਂ ਪੱਕਾ ਬਿੱਲ ਕੱਟ ਕੇ ਦਿੰਦੇ ਹੋ ਬੰਦੇ ਨੂੰ, ਹਨਾ?
ਜੀ ਜੀ ਜੀ
ਤੇ ਉਸ ਤੋਂ ਬਾਅਦ ਫਿਰ ਉਹਨੂੰ ਗਾਈਡ ਕਿਵੇਂ ਕਰਦੇ ਹੋ? ਜਿਵੇਂ ਤੁਸੀਂ ਦੱਸਿਆ ਵੀ ਹੁਣ ਈਜੀ ਕੰਪਨੀ ਦੀ ਫੀਡ ਆ ਗਈ, ਹਨਾ?
ਜੀ ਜੀ।
ਤੇ ਉਹ ਫਿਰ ਬੰਦੇ ਨੂੰ ਆਪਦੇ ਕੋਲੋਂ ਹੀ ਸਾਰਾ ਕੁਝ, ਭਾਂਡੇ ਵਗੈਰਾ ਸਾਰਾ ਕੁਝ ਆਪਣੇ ਕੋਲੋਂ?
ਸਭ ਕੁਝ ਦਿੰਨੇ ਆ ਬਾਈ ਅਸੀਂ ਨਾ ਸੁਵਿਧਾ ਦੇ ਲਈ।
ਠੀਕ ਹੈ,
ਵੈਸੇ ਬਹੁਤ ਘੱਟ ਲੋਕ ਕਰਦੇ ਨੇ, ਮੈਂ ਕਿਸੇ ਨੂੰ ਨਿੰਦਦਾ ਨਹੀਂ।
ਠੀਕ ਹੈ,
ਅਸੀਂ ਬਾਈ ਜਿਹੜਾ ਵੀ ਬਾਈ ਸਾਡੇ ਕੋਲੇ ਆਉਂਦਾ ਜੀ, ਅਸੀਂ ਉਹਦਾ ਨੰਬਰ ਲੈ ਲੈਂਦੇ ਹਾਂ।
ਹਾਂਜੀ, ਠੀਕ ਹੈ,
ਸਾਡਾ ਇੱਕ ਗਰੁੱਪ ਬਣਿਆ ਹੋਇਆ ਕਿਸਾਨ ਹੈਚਰੀ ਦੇ ਨਾਂ 'ਤੇ ਜੀ।
ਠੀਕ ਹੈ,
ਅਸੀਂ ਉਹਦੇ 'ਚ ਜਿਹੜੀ ਵੀ ਕੋਈ ਮੁੱਢਲੀ ਜਾਣਕਾਰੀ ਹੈ ਜੀ, ਜਿਵੇਂ ਇੱਕ ਹੈਚ ਨਿਕਲਿਆ, ਉਹਨੂੰ ਹੁਣ ਆਪਾਂ ਲਸੋਟਾ ਟੀਕਾ ਲਾਉਣਾ, ਗਮੋਰੋ ਲਾਉਣਾ, ਉਹ ਟਾਈਮ ਟੂ ਟਾਈਮ ਪਾਉਂਦੇ ਰਹਿੰਦੇ ਆ।
ਹਾਂਜੀ ਹਾਂਜੀ। ਵੀ WhatsApp group ਤੇ ਜਾਣਕਾਰੀ।
ਉਹ WhatsApp group 'ਤੇ ਜਾਣਕਾਰੀ। ਇਹ 'ਚ ਹੋਰ ਵੀ ਬਾਈ ਸੁਵਿਧਾ, ਮੰਨ ਲਓ ਮੈਂ ਕਿਸੇ ਬੰਦੇ ਨਾਲ ਗਲਤ ਕਰਦਾ ਤਾਂ ਉਹ ਬੰਦਾ ਇਹ 'ਚ ਪਾ ਸਕਦਾ ਵੀ ਬਾਈ ਮੈਂ ਲੈ ਕੇ ਗਿਆ ਸੀ, ਆਹ ਬਾਈ ਨੇ ਤਾਂ ਮੈਨੂੰ ਆਹ ਚੀਜ਼ ਦੇਤੀ, ਮੈਂ ਇਹ ਤੋਂ ਮੁਰਗੀਆਂ ਲਈਆਂ ਸੀ, ਇਹ ਤਾਂ ਅੰਡੇ ਨਹੀਂ ਦਿੰਦੀਆਂ ਜੀ।
ਠੀਕ ਹੈ, ਹਾਂ ਹਾਂ, ਆਹ ਬਾਈ ਨੇ ਤਾਂ ਆਹ ਚੀਜ਼ ਦਿੱਤੀ, ਬਿਲਕੁਲ ਆਂਡੇ ਨਹੀਂ ਦਿੰਦੀ। ਕਿਉਂ ਭਰਾਵੋ, ਮੇਰੇ ਨਾਲ ਗੱਲ ਹੋਈ ਹੈ, ਚਲ ਆਪਾਂ ਪਿੰਡ ਦਾ ਨਾਂ ਨਹੀਂ ਲੈਂਦੇ, ਇੱਥੇ ਜਿੱਥੇ ਅਸੀਂ ਬੈਠੇ ਆ ਇੱਥੇ ਹੀ ਲਵੇ ਲਾਉਣੇ ਦੀ ਗੱਲ ਆ ਗਈ। ਬਾਈ ਮੇਰੇ ਨਾ ਬੱਚੇ ਨੂੰ ਬੜਾ ਸ਼ੌਂਕ ਆ, ਇਹਦੇ ਕਰਕੇ ਭਰਾਵੋ ਆਪਾਂ ਖੇਤ ਬੱਚੇ ਜਾਨਵਰ ਰੱਖਿਆ ਗਏ, ਹਨਾ।
ਜੀ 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 ਜੀ
ਬਾਈ ਅਸੀਂ ਆਂਡਿਆਂ ਵਾਸਤੇ ਮੁਰਗੀਆਂ ਲੈ ਗਏ, ਹਨਾ।
ਜੀ ਜੀ
ਨਾ ਤਾਂ ਉਧਰਲੇ ਬੰਦੇ ਨੇ ਮੈਨੂੰ ਦੱਸੀ ਬਾਈ ਇਹਨਾਂ ਨੂੰ ਆਹ ਫੀਡ ਪਾਉਣੀ ਪਊਗੀ ਫੇਰ ਆਂਡੇ ਦੇਣਗੀਆਂ, ਹਨਾ।
ਜੀ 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 ਜੀ
ਉਹ ਕਹਿੰਦਾ ਵੀ ਸਾਡੇ ਕੋਲੇ ਆਂਡੇ ਦਿੰਦੀਆਂ ਨੇ, ਗਾਹਾਂ ਜਾ ਕੇ ਬਾਈ ਮੇਰੇ ਕੋਲ ਤਾਂ ਆਂਡੇ ਨਹੀਂ ਦਿੱਤੇ ਉਹਨਾਂ ਨੇ, ਆਂਡੇ ਦੇਣੋਂ ਹੀ ਹਟ ਗਈਆਂ।
ਜੀ ਜੀ। ਹਟ ਗਿਆ ਜੀ।
ਹੁਣ ਅੱਜ ਤੁਹਾਡੇ ਨਾਲ ਗੱਲ ਕਰਕੇ ਪਤਾ ਲੱਗੀ ਵੀ ਜਿਹੜੀ ਇਹ ਆਂਡਿਆਂ ਦੀ ਫੀਡ ਪਾਉਣੀ ਪੈਂਦੀ ਆ ਉਹ ਆ ਗਈ।
ਜੀ ਜੀ ਜੀ
ਤੇ ਹੁਣ ਬਾਈ ਆਪਾਂ ਫੀਡ ਦੀ ਗੱਲ ਕਰੀਏ ਵੀ ਜਿਵੇਂ ਤੁਸੀਂ ਦੱਸਿਆ ਵੀ ਲੋਕਾਂ ਨੂੰ ਗਾਈਡ ਕਰਦੇ ਹੋ, ਜਿਵੇਂ ਕੋਈ ਬੰਦਾ ਸੋਥੋਂ 15 ਦਿਨਾਂ ਦੇ ਚੂਚੇ ਲੈ ਗਿਆ, ਉਸ ਤੋਂ ਬਾਅਦ ਉਹਨੂੰ ਕਿਵੇਂ ਕਿਵੇਂ ਫੀਡ ਦੀ ਸੈਟਅਪ ਹੈਗਾ?
ਜੀ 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 ਜੀ। ਐਕਚੁਅਲੀ ਤਾਂ ਬਾਈ ਇਹਨਾਂ ਨੂੰ ਪਹਿਲਾਂ ਪ੍ਰੀ ਸਟਾਰਟਰ ਪੈਂਦੀ ਹੈ ਜੀ, ਉਦੋਂ ਬਾਅਦ 60 ਦਿਨਾਂ ਬਾਅਦ ਇਹਨਾਂ ਨੂੰ ਗਰੋਵਰ, 60 61 ਦਿਨਾਂ ਬਾਅਦ ਇਹਨਾਂ ਨੂੰ ਗਰੋਵਰ ਸਟਾਰਟ ਹੁੰਦੀ ਹੈ ਜੀ।
ਠੀਕ ਹੈ, ਠੀਕ ਹੈ,
ਫੀਡ ਬਦਲੀ ਕਰਨ ਦੇ ਵੀ ਤਰੀਕੇ ਨੇ। ਹੁਣ ਮੰਨ ਲਓ ਤੁਸੀਂ ਮੈਥੋਂ ਚੂਚਾ ਲੈਣ ਆਏ, ਮੈਂ ਤੁਹਾਨੂੰ ਦੱਸਤਾ ਵੀ ਬਾਈ 60 ਦਿਨਾਂ ਬਾਅਦ ਆਹ ਫੀਡ ਪਾ ਦਿਓ।
ਹੂੰ,
ਤੁਸੀਂ ਕੀ ਕਰੋਗੇ?
ਹਾਂਜੀ,
ਉਹ ਜਿਹੜੀ ਪੁਰਾਣੀ ਫੀਡ ਆ ਉਹਨੂੰ ਚੱਕੋਗੇ, ਨਵੀਂ ਪਾ ਦੋਗੇ ਵੀ ਬਾਈ ਨੇ 60। ਇਹਦੇ ਤਰੀਕੇ ਨੇ ਬਾਈ, 10% ਜਿਹੜੀ ਨਵੀਂ, ਉਦੋਂ ਬਾਅਦ 90% ਪੁਰਾਣੀ, ਫਿਰ 20%, ਫਿਰ 30%, ਫਿਰ 40%।
ਹੂੰ, ਵੀ ਉਹ ਮਿਕਸ ਕਰਦੇ ਕਰਦੇ
ਹਾਂਜੀ, ਮਿਕਸ ਕਰਕੇ। ਹਰ ਕੋਈ ਬਾਈ ਇੰਨੀ ਗਾਈਡਲਾਈਨ ਦਿੰਦਾ ਨਹੀਂ।
ਦੰਦਾ ਨਹੀਂ ਬਿਲਕੁਲ ਬਾਈ।
ਮੈਂ ਤੁਹਾਨੂੰ ਨੰਬਰ ਲਾ ਕੇ, ਜਿੰਨੇ ਮਤਲਬ ਕਸਟਮਰ ਨੇ, ਜਿਹਦਾ ਮਰਜ਼ੀ ਨੰਬਰ ਲਾ ਲਿਓ, ਆਪਾਂ ਕਿਤੇ ਦੁਬਾਰੇ ਵੀਡੀਓ ਕਰੀ ਆਪਾਂ ਉੱਤੇ ਨੰਬਰ ਵੀ ਸ਼ੋਅ ਕਰਾਂਗੇ।
ਹਾਂ, ਹੂੰ,
ਸਾਡਾ ਸਰਵਿਸ ਦਾ ਬਾਈ ਇਦਾਂ ਜੇ ਆ, ਬਾਬੇ ਦੀ ਕਿਰਪਾ ਨਾਲ ਕੋਈ ਚੂਚਾ ਕਿਤੋਂ ਲੈਂਦਾ, ਜੇ ਸਾਨੂੰ ਕਾਲ ਕਰਦਾ, ਅਸੀਂ ਉਹਨੂੰ ਪ੍ਰੋਪਰ ਗਾਈਡ ਕਰਦੇ ਹਾਂ
ਹਾਂ। ਤੇ ਉਹ ਕੀ ਗੱਲ ਆ ਬਾਈ, ਜਿਵੇਂ ਤੁਸੀਂ ਗੱਲ ਦੱਸੀ ਸੀ ਵੀ ਸੇਲ ਬਰਾ ਪਿੰਡ ਆ ਭਰਾ ਉਹ ਰਾਮਪੁਰੇ ਕੋਲੇ, ਤੇ ਉੱਥੇ ਬੰਦੇ ਨੇ ਬਾਈ ਕਿਤੋਂ 700 ਚੂਚਾ ਲਿਆ ਸੀਗਾ।
ਜੀ। 700 ਚੂਚਾ ਲਿਆ ਸੀ ਜੀ।
ਠੀਕ ਹੈ, ਤੇ ਉਹ ਬੰਦੇ ਦਾ ਭਰਾਵੋ ਤੁਹਾਨੂੰ ਨੰਬਰ ਵੀ ਪਾਉਣੇ ਹੈਗੇ, ਤੇ ਉਹ ਵੀਰ ਨੇ ਬਾਈ ਮੰਨ ਲਓ ਚੂਚੇ ਲੈਤੋਂ ਕਿਤੋਂ ਹੋਰ, ਹਨਾ, ਤੇ ਉਹਦੇ ਬਾਈ ਮਰੀ ਜਾਣ, ਤੇ ਉਹਨਾਂ ਨੇ ਕਹਾ ਜੀ ਤੋਂ ਲੈਤੇ ਸੀਗੇ, ਉਹਨੂੰ ਕਹਿੰਦੇ ਵੀ ਯਾਰ ਵਾਪਸ ਲੈ ਲਾ।
ਜੀ ਜੀ ਜੀ।
ਉਹ ਕੀ ਕਹਿੰਦਾ ਬਈ ਮੈਂ 500 ਚੂਚੇ ਕੀ ਲਊ?
ਨਹੀਂ ਬਾਈ, ਫੋਨ ਬਾਹਰ ਨਹੀਂ ਚੱਕਿਆ ਬਾਈ, ਆਪਦੇ ਮੂੰਹੋਂ ਦੱਸਣਗੇ। ਬਾਈਆਂ ਦਾ ਨੰਬਰ ਚਲਾ ਦਿਓ ਜੀ, ਵੀਡੀਓ ਥੋੜੀ ਲੰਬੀ ਹੋ ਜੂਗੀ।
ਅੱਛਾ, ਲੈ ਇੱਧਰ ਨੂੰ ਕਰ ਲਾ, ਕੋਈ ਗੱਲ ਨਹੀਂ ਬਾਈ, ਪੁੱਛਦੇ ਆਪਾਂ।
ਆਹ ਨੰਬਰ ਆ ਬਾਈ।
ਆਹ ਨੰਬਰ ਆ, ਚਾਹੇ ਤੁਸੀਂ ਭਰਾ ਪੁੱਛ ਲਓ, ਸੇਲ ਬਰਾ ਪਿੰਡ ਆ ਬਾਈ ਦਾ।
ਹਾਂਜੀ ਹਾਂਜੀ।
ਹਾਂ, ਤੁਸੀਂ ਕਰੋ ਗੱਲ ਬਾਈ ਬਾਈ ਨਾਲ।
ਹੈਲੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ। ਸਤਿ ਸ੍ਰੀ ਅਕਾਲ ਬਾਈ।
ਮੈਂ ਫੌਜੀ ਬੋਲਦਾ ਬਾਈ, ਉੱਗੋ ਤੋਂ, ਕਿਸਾਨ ਹੈਚਰੀ ਤੋਂ।
ਹਾਂਜੀ ਹਾਂਜੀ, ਕੀ ਹਾਲ ਆ ਵੀਰੇ?
ਠੀਕ ਹੈ ਜੀ, ਤੁਹਾਨੂੰ ਦੱਸਣ ਲਈ ਆ ਬਾਈ ਵੀਡੀਓ ਬਣ ਰਹੀ ਆ ਤੇ ਅਸੀਂ ਨਾ ਕੋਈ ਵੀਡੀਓ ਪਵਾਉਣੇ ਆ, ਉਹ 'ਚ ਤੁਹਾਡੀ ਕਹਾਣੀ ਲੋਕਾਂ ਨਾਲ ਸਾਂਝੀ ਕਰਨ ਲੱਗੇ ਆ ਜੀ।
ਠੀਕ ਹੈ, ਠੀਕ ਹੈ ਜੀ।
ਕਿ ਤੁਸੀਂ ਨਾਂ ਨਹੀਂ ਲੈਣਾ ਵੀ ਕਿਹਦੇ ਕੋਲੋਂ।
ਹਾਂ ਬਾਈ ਜੀ, ਤੁਸੀਂ ਨਾਂ ਨਾ ਲਿਓ ਵੀ ਕੀ ਤੋਂ ਲਏ ਸੀ, ਪਰ ਤੁਸੀਂ ਦੱਸੋ ਬਾਈ ਤੁਹਾਡੇ ਨਾਲ ਕੀ ਕਹਾਣੀ ਹੋਈ ਸੀ ਜੀ।
ਬਾਈ ਜੀ ਆਪਾਂ ਚੂਚੇ ਲਏ ਸੀਗੇ, 700 ਚੂਚਾ ਲਿਆ ਸੀਗਾ, ਚੂਚਾ ਲਿਆ ਸੀ ਇੱਕ ਦਿਨ ਦਾ।
ਠੀਕ ਹੈ ਜੀ।
ਉਹ ਵੈਕਸੀਨ ਮੈਨੂੰ ਕਰਕੇ ਨਹੀਂ ਦਿੱਤੀ ਸੀਗੀ ਤੇ ਫਿਰ ਸੋਥੋਂ ਮੈਂ ਵੈਕਸੀਨ ਲੈ ਕੇ ਗਿਆ, ਫਿਰ ਵੈਕਸੀਨ ਕੀਤੀ।
ਜੀ
ਤੁਸੀਂ ਮੇਰੀ ਮਦਦ ਕਰੀ ਆ ਜਿੰਨੀ ਹੋਈ ਆ, ਬਹੁਤ ਜ਼ਿਆਦੇ।
ਜੀ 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 ਜੀ। ਨਹੀਂ ਨਹੀਂ ਬਾਈ, ਮਦਦ ਤਾਂ ਆਪਾਂ ਪਹਿਲਾਂ ਭਰਾ, ਤੁਹਾਨੂੰ ਸਾਡੀ ਸਰਵਿਸ ਕਿੱਦਾਂ ਦੀ ਲੱਗੀ ਜੀ ਉਹ ਦੱਸੋ, ਵੀਡੀਓ 'ਚ ਕਲੀਅਰ ਕਰ ਦਿਓ
ਤੇ ਫਿਰ ਮੇਰੇ ਸਰਵਿਸ ਤੁਹਾਡੀ ਬਹੁਤ ਵਧੀਆ ਸੀਗੀ, ਜਦੋਂ ਮਰਜ਼ੀ ਫੋਨ ਲਾ ਕੇ ਉਹਦੀ ਨਾਲ ਦੀ ਨਾਲ ਰਾਏ ਦਿੰਦੇ ਆ ਤੁਸੀਂ।
ਜੀ।
ਤੇ ਜਦੋਂ ਸਾਨੂੰ ਚੀਜ਼ ਦੀ ਲੋੜ ਪੈਂਦੀ ਆ ਜਰਕਦੇ ਆ, ਸੋਥੋਂ ਲੈ ਕੇ ਵੀ ਜਾਂਦੇ ਆ ਜੀ।
ਜੀ ਠੀਕ ਹੈ ਬਾਈ, ਠੀਕ।
ਬਾਈ ਇਹਨਾਂ ਨੇ ਤੁਹਾਨੂੰ ਐਂ ਤਾਂ ਨਹੀਂ ਕਿਹਾ ਹੈਗਾ ਵੀ ਬੱਚੇ ਤਾਂ ਤੁਸੀਂ ਕਿਸੇ ਹੋਰ ਤੋਂ ਲੈਤੇ ਆ, ਹਨਾ?
ਨਹੀਂ, ਐ ਮੈਨੂੰ ਕਿਹਾ ਨਹੀਂ ਬਾਈ ਨੇ, ਮੇਰੀ ਮਦਦ ਜ਼ਰੂਰ ਕਰੀ ਆ ਪੂਰੀ ਫੁੱਲ, ਜਿੰਨੀ ਕਹਦੇ ਉਨੀ।
ਅੱਛਾ ਬਾਈ, ਵਧੀਆ, ਓਕੇ ਆ ਬਾਈ, ਹੁਣ ਤੇਰਾ ਕਾਰੋਬਾਰ ਕਾਮਯਾਬ ਹੈ।
ਹਾਂ, ਮੇਰਾ ਕਾਰੋਬਾਰ ਠੀਕ ਆ ਬਾਈ ਹੁਣ ਪੂਰਾ ਵਧੀਆ ਗਾ।
ਤੇ ਕੀ ਨਾਮ ਬਾਈ ਤੁਹਾਡਾ, ਕਿਹੜਾ ਪਿੰਡ ਆਗਾ?
ਮੇਰਾ ਪਿੰਡ ਆ ਇਹ ਸੇਲਵਰਾ ਜੀ, ਗੋਗਾ ਮੇਰਾ ਨਾਂ ਹੈ ਜੀ।
ਸੇਲਬਰਾ ਪਿੰਡ ਆ, ਗੋਗਾ ਬਾਈ ਦਾ ਨਾਮ ਆ ਭਰਾਵੋ, ਰਾਮਪੁਰੇ ਦੇ ਕੋਲ ਆ।
ਹਾਂ।
ਉੱਪਰ ਵੀਰ ਦਾ ਨੰਬਰ ਦਿੱਤਾ ਪਿਆ। ਠੀਕ ਆ ਗੋਗੇ ਬਾਈ, ਧੰਨਵਾਦ ਬਾਈ, ਮਿਹਰਬਾਨੀ।
ਧੰਨਵਾਦ ਬਾਈ।
ਠੀਕ ਹੈ, ਠੀਕ ਹੈ ਜੀ।
ਸੋ ਭਰਾਵੋ, ਅਜਿਹੇ ਹੋਰ ਪਤਾ ਹੀ ਨਹੀਂ ਕਿੰਨੇ ਕ ਬੰਦੇ ਨੇ ਜਿਨ੍ਹਾਂ ਵੀਰ ਤੁਹਾਡੀ ਗੱਲ ਕਰਾ ਸਕਦਾ। ਕਈ ਵਾਰ ਨਾ ਬਹੁਤੇ ਵੀਰਾਂ ਨੂੰ ਹੁੰਦਾ ਵੀ ਖਾਣੀ ਯਾਰ ਵੀ ਉਹ ਨਾ ਹੋਵੇ, ਵੀ ਪਲੈਨਿੰਗ ਨਾ ਹੋਵੇ, ਹੋਰ ਨਾ ਹੋਵੇ, ਉਹਦੇ ਆਂਢ ਗੁਆਂਢ ਚੋਂ ਵੀ ਤੁਸੀਂ ਬੰਦੇ ਦੇ ਚੋਂ ਪਤਾ ਕਰ ਸਕਦੇ ਹੋਗੇ। ਤੇ ਬਾਈ ਇੱਕ ਮੈਨੂੰ ਫੌਜੀ ਬਾਈ ਹੋਰ ਗੱਲ ਦੱਸ ਵੀ ਇੱਕ ਤਾਂ ਬੰਦਿਆਂ ਨੇ ਬੱਚੇ ਰੱਖਣੇ ਹੁੰਦੇ ਆ ਸ਼ੌਂਕ ਨੂੰ, ਹਨਾ?
ਜੀ ਜੀ
ਇੱਕ ਯਾਰ ਮੈਂ ਕਹਿੰਦਾ ਵੀ ਜਿਵੇਂ ਆਪਣੇ ਨੌਜਵਾਨ ਮੁੰਡੇ ਇੰਨੇ ਫ੍ਰੀ ਮਿਲਦੇ ਆ, ਜੇ ਉਹਨਾਂ ਦਾ ਆਪਾਂ ਇਸ ਲਾਈਨ ਦੇ ਵਿੱਚ ਫਿਊਚਰ ਬਣਾਉਣਾ ਹੋਵੇ, ਉਹ ਵੀ ਬਾਈ ਚੰਗਾ ਉਹ ਕਰ ਸਕਦੇ ਆ।
ਜੀ ਜੀ ਬਾਈ, ਬਹੁਤ ਖੁਸ਼ੀ ਹੁੰਦੀ ਆ। ਵੀਡੀਓ ਲੰਬੀ ਹੋ ਜੂ, ਮੋਗੇ ਏਰੀਏ ਦੇ ਕਈ ਭਰਾ ਜੁੜੇ ਹੋਏ ਨੇ ਜਿਹੜੇ ਯੰਗ ਨੇ ਤੇ ਉਹ ਫੈਕਟਰੀ ਵਗੈਰਾ 'ਚ ਲੱਗੇ ਨੇ, ਉਹਨਾਂ ਨੂੰ 2-3 ਸਾਲ ਹੋ ਗਏ ਸਾਡੇ ਨਾਲ ਟੱਚ ਹੋਣ ਨੂੰ।
ਠੀਕ ਹੈ, ਠੀਕ ਹੈ,
ਜਿਵੇਂ ਅਸੀਂ ਗਾਈਡ ਕਰਦੇ ਆ, ਮੰਨ ਲਓ 200-200 ਬੱਚਾ ਪਾਲਿਆ, ਬੱਚਾ ਬਾਈ ਐਂ ਜੇ ਨਹੀਂ, ਜੇ ਤੁਸੀਂ ਵਧੀਆ ਕੁਆਲਿਟੀ ਦਾ ਬੱਚਾ ਪਾਉਂਦੇ ਹੋ, ਇਹ ਨਹੀਂ ਹੈਗਾ ਵੀ ਤੁਹਾਡੇ ਕੋਲ 24 ਘੰਟੇ ਬੰਦਾ ਭਾਲਦਾ।
ਹਾਂ, ਠੀਕ ਹੈ,
ਸਵੇਰ ਸ਼ਾਮ ਪਾਣੀ ਤੇ ਫੀਡ ਆ ਬਾਈ, ਅੱਧਾ ਘੰਟਾ ਸਵੇਰ, ਘੰਟਾ ਸ਼ਾਮ ਨੂੰ ਪਾਣੀ, ਫੀਡ, ਮਾੜੀ ਮੋਟੀ ਮੈਡੀਸਨ, ਤੇ ਉਹ ਬੰਦੇ ਬਾਈ ਖੁਸ਼ ਆ।
ਠੀਕ ਹੈ, ਠੀਕ ਹੈ,
ਮੈਂ ਉਹਨਾਂ ਨਾਲ ਵੀ ਗੱਲ ਕਰਾ ਸਕਦਾ, ਤੁਹਾਨੂੰ ਨੰਬਰ ਦੇ ਦੂੰ, ਸਕਰੀਨ ਤੇ ਚਲਾ ਦਿਓ।
ਠੀਕ ਹੈ,
ਮੋਗੇ ਏਰੀਏ ਦੇ ਕਈ ਨੇ ਬਾਈ, ਇੱਧਰ ਬਾਈ ਬਜੀਦ ਕੇ ਪਿੰਡ ਤੋਂ ਨੇ ਜੀ, ਇੱਕ ਬਾਈ ਆ ਹੈ ਜੀ ਉਹ ਹਰਜੀਤ ਬਾਜੇਖਾਨੇ ਟਿੱਬਿਆਂ ਤੇ ਰਹਿੰਦੇ ਨੇ, ਉਹ ਬਾਈ ਕਿਤੇ ਲੱਗੇ ਵੇ ਨੇ।
ਠੀਕ ਹੈ, ਅੱਛਾ ਅੱਛਾ, ਠੀਕ ਹੈ। ਗੱਲ ਉਹੀ ਆ ਭਰਾਵੋ ਵੀ ਜਿਹੜੇ ਵੀਰ ਕੋਈ ਜੌਬ ਕਰਦਾ, ਵੀ ਜੌਬ ਦੇ ਨਾਲ ਨਾਲ ਤੁਸੀਂ ਸਾਈਡ ਇਨਕਮ ਵੀ ਕੱਢ ਸਕਦੇ ਹੋ ਆਪਦਾ। ਇੱਕ ਛੋਟਾ ਜਿਹਾ ਤਿੰਨ ਕੁ ਖਾਣਾ ਵਾਲੇ ਕਮਰੇ ਦੇ ਵਿੱਚ ਰੱਖ ਕੇ ਨਾ ਬੰਦਾ ਚੰਗੇ 4 ਰੁਪਏ ਕਮਾ ਸਕਦਾ ਹੈ।
ਬਾਈ ਸਾਡੇ ਇੱਥੇ ਬਜ਼ੁਰਗ ਨੇ, ਮੈਂ ਨਾਂ ਨਹੀਂ ਲੈਂਦਾ, ਉਹ ਕਿਤੇ ਕੰਮ ਕਰਦੇ ਸੀ, ਬਜ਼ੁਰਗ ਬੁੜੀ ਨੇ, ਉਹ ਵਿਚਾਰੇ 10 ਕੁ ਪੀਸ ਰੱਖਦੇ ਆ।
ਹੂੰ,
ਸਾਡੇ ਇੱਥੇ ਗੱਦਾ ਫੈਕਟਰੀ, ਉੱਥੋਂ ਭਈਏ ਲੈ ਜਾਂਦੇ ਆ, ਪੱਕਾ ਕਾਰੋਬਾਰ ਚਲਾਈ ਬੈਠਾ ਜੀ। ਉਹ ਮੈਨੂੰ ਸੀਸਾਂ ਦਿੰਦੇ ਆ, ਕਹਿੰਦੇ ਪੁੱਤ ਸਾਡਾ ਦੁੱਧ ਦਾ ਨਿਕਲਦਾ ਹੀ ਇੱਥੋਂ ਆ, ਸਾਈਡ ਕਾਰੋਬਾਰ ਆ ਜੀ ਇਹ।
ਠੀਕ ਹੈ, ਹਾਂ ਬਿਲਕੁਲ।
ਮੈਂ ਤਾਂ ਬਾਈ ਪਹਿਲਾਂ ਮੈਂ ਵੀ ਇਹ ਸਾਈਡ ਕਰਕੇ ਹੀ ਚਲਾਇਆ ਸੀ ਯਾਰ ਮੇਰਾ ਫਾਈਨਾਂਸ ਦਾ ਸਾਈਡ, ਪਰ ਲੋਕਾਂ ਦਾ ਪਿਆਰ ਇੰਨਾ ਮਿਲਿਆ, ਹੁਣ ਫਾਈਨਾਂਸ ਵਾਲਾ ਜਮਾਂ ਹੀ ਬੰਦ ਕਰਤਾ ਵੀ ਇੱਧਰਲੇ ਪਾਸੇ ਯਾਰ ਲੋਕਾਂ ਨਾਲ ਜੁੜੀਏ।
ਹੂੰ, ਠੀਕ ਹੈ, ਨਹੀਂ ਬਿਲਕੁਲ। ਤੇ ਬਿਲਕੁਲ ਭਰਾਵੋ, ਸਭ ਤੋਂ ਵੱਡੀ ਪ੍ਰੋਬਲਮ ਇਹਦੇ ਵਿੱਚ ਜਿਵੇਂ ਬਾਈ ਨੇ ਕਿਹਾ ਆਉਂਦੀ ਦੀ ਵੀ ਆਪਾਂ ਕਿਸੇ ਤੋਂ ਬੱਚੇ ਲੈ ਲੈਂਦੇ, ਕੋਈ ਵੀ ਬਰੀਡ ਹੋਵੇ, ਤੇ ਉਦੋਂ ਬਾਅਦ ਬੰਦੇ ਆਪਾਂ ਨੂੰ ਗਾਈਡਲਾਈਨ ਨਹੀਂ ਸੀ ਕਰਦੇ ਤੇ ਆਪਾਂ ਨੂੰ ਨੌਲੇਜ ਦੀ ਘਾਟ ਹੋਣ ਕਰਕੇ ਆਪਣੇ ਬੱਚੇ ਨੁਕਸਾਨੇ ਜਾਂਦੇ, ਮਰ ਜਾਂਦੇ ਤੇ ਆਪਣਾ ਨੁਕਸਾਨ ਹੋ ਜਾਂਦਾ ਤੇ ਆਪਾਂ ਟੋਟਲੀ ਨੈਗੇਟਿਵ ਹੋ ਜਾਂਦੇ, ਹਨਾ। ਤੇ ਹੁਣ ਤੁਹਾਡਾ ਤਜਰਬਾ ਕੀ ਆ ਬਾਈ, ਆਪਣੇ ਵੀਰਾਂ ਨੂੰ ਕੀ ਮੈਸੇਜ ਦੇਣਾ?
ਇੱਕ ਬਾਈ ਮੇਰੀ ਇੱਕ ਹੀ ਸਲਾਹ, ਮੈਸੇਜ ਲਾ ਲਓ, ਸਲਾਹ ਲਾ ਲਓ ਛੋਟੇ ਵੀਰ ਦੀ, ਕਿਤੋਂ ਵੀ ਬੱਚਾ ਲੈਂਦੇ ਹੋ ਬਾਈ, ਜਦੋਂ ਤੁਸੀਂ ਬੱਚਾ ਲੈਣ ਜਾਂਦੇ ਹੋ ਪ੍ਰੋਪਰ ਟਾਈਮ ਕੱਢ ਕੇ ਜਾਓ।
ਹੂੰ।
ਇਹ ਨਹੀਂ ਹੜ ਹੜ ਕਰਦੇ ਗਏ, ਪਈ ਪਾ ਬੱਚੇ ਬਾਈ ਲੈ ਗਏ। ਉਸ ਦੇ ਫਾਰਮ 'ਚ 1 ਘੰਟਾ ਬੈਠੋ ਬਾਈ, ਪਹਿਲਾਂ ਜਾਂਦੇ ਅਗਲੇ ਦਾ ਬੱਚਾ ਦੇਖੋ, ਦੇਖੋ, ਨਿਗਾਹ ਮਾਰੋ।
ਹਾਂ,
ਜੇ ਬੱਚੇ ਨੂੰ, ਜਾਨਵਰ ਨੂੰ ਕੋਈ ਬਿਮਾਰੀ ਆ, ਘੰਟੇ 'ਚ ਉੱਥੇ ਤੁਹਾਨੂੰ ਮਰਿਆ ਬੱਚਾ ਮਿਲੂ, ਉਹ ਬੱਚੇ ਬਿਲਕੁਲ ਨਾ ਲਓ।
ਠੀਕ ਹੈ।
ਜੇ ਘੰਟਾ ਤੁਸੀਂ ਉੱਥੇ ਬੈਠੇ ਹੋ, ਅਗਲੇ ਨਾਲ ਗੱਲਬਾਤ ਕਰੀ ਆ, ਸਲਾਹ ਤੁਹਾਨੂੰ ਵਧੀਆ ਦਿੰਦਾ, ਤਾਂ ਬੱਚੇ ਤੇ ਪੈਸੇ ਲਾ ਕੇ ਬੱਚਾ ਸਹੀ ਸਲਾਮਤ ਆ ਤਾਂ ਲੈ ਕੇ ਆਊ।
ਹਾਂ।
ਕਈ ਵਾਰੀ ਬਾਈ ਕੀ ਹੁੰਦਾ, ਜਾਨਵਰ ਨੂੰ ਬਿਮਾਰੀ ਹੁੰਦੀ ਆ, ਮੈਨੂੰ ਤੁਸੀਂ ਫੋਨ ਕਰ ਲਿਆ, ਮੈਂ ਚੂਚੇ ਲੈਣ ਆਉਣਾ, ਮੈਂ ਜਿਹੜੇ ਮਰੇ ਵੇ ਉਹ ਪਹਿਲਾਂ ਚੁਕਾ ਦੂੰ ਵੀ ਚੱਕ ਕੇ ਇਹਨਾਂ ਨੂੰ ਪਾਸੇ ਰੱਖ ਦਿਓ।
ਹੂੰ।
ਤੁਸੀਂ ਆਏ, ਮੈਂ ਪਾ ਕੇ ਦੇਤੇ, ਤੁਹਾਡੇ ਜਾਂਦੀ ਗੱਲ ਜਾਂ ਸਿੱਟੀ ਜਾਣਗੇ, ਫਿਰ ਤਾਂ ਕਾਰੋਬਾਰ ਆਪੇ ਮਾੜਾ ਨਹੀਂ। ਬਾਈ ਮੈਂ ਚੈਲੰਜ ਕਰਦਾ, ਜਿਹੜਾ ਬਾਈ ਇਸ ਕਾਰੋਬਾਰ ਨੂੰ ਕੋਈ ਨਿੰਦਾ, ਮੈਂ ਖੁੱਲ੍ਹਾ ਉਹਨੂੰ ਕਹਿਣਾ ਵੀ ਬਾਈ ਮੈਂ ਸਾਬਤ ਕਰ ਸਕਦਾ ਇਹ ਕਾਰੋਬਾਰ ਕਿਵੇਂ ਵਧੀਆ।
ਹੂੰ।
ਬਾਕੀ ਬਾਈ ਤੁਸੀਂ ਮੇਰਾ ਘਰ-ਬਾਰ ਦੇਖ ਲਿਆ ਤੇ ਉਹੀ ਬੰਦਾ ਇਹ ਕੰਮ ਕਰੂ
ਠੀਕ ਹੈ। ਬਿਲਕੁਲ ਬਾਈ, ਬਿਲਕੁਲ। ਬਾਕੀ ਸਭ ਤੋਂ ਵੱਡੀ ਗੱਲ ਭਰਾਵੋ, ਫੌਜੀ ਬੰਦਾ ਹੈ, ਕਾਨੂੰਨਾਂ ਦੇ ਪੱਕੇ ਹੁੰਦੇ ਨੇਗੇ। ਤੇ ਜਿਵੇਂ ਇਹੀ ਗੱਲ ਕਰਕੇ ਮੈਂ ਕਹਿਣਾ ਬਾਈ ਵੀ ਜਿਵੇਂ ਕਹਿੰਦੇ ਵੀ ਬੰਦਾ ਫੌਜ ਚੋਂ ਆ ਜਾਂਦਾ ਪਰ ਫੌਜ ਬੰਦੇ ਚੋਂ ਨਹੀਂ ਜਾਂਦੀ, ਹਨਾ।
ਜੀ। ਨਹੀਂ ਜੀ, ਨਹੀਂ ਜਾਂਦੀ
ਇਸੇ ਕਰਕੇ ਤੁਸੀਂ ਹਰੇਕ ਬੰਦੇ ਨੂੰ ਗਾਈਡ ਕਰਨ ਦਾ ਤਰੀਕਾ ਹੀ ਮੇਰੇ ਹਿਸਾਬ ਨਾਲ ਵੀ ਇੱਕੋ ਫੌਜ ਵਾਲੇ ਜਿਹੜੇ ਰੂਲ ਕਾਨੂੰਨ ਆਪਦੇ ਵਿੱਚ ਵਸੇ ਹੋਏ ਨੇਗੇ ਵੀ ਜੇ ਆਪਾਂ ਕਿਸੇ ਬੰਦੇ ਨੂੰ ਕੋਈ ਚੀਜ਼ ਦਿੰਦੇ ਆ ਤਾਂ ਉਹਨੂੰ ਪ੍ਰੋਪਰ ਆਪਾਂ ਜਾਣਕਾਰੀ ਦਿਓ।
ਬਿਲਕੁਲ।
ਤੇ ਮੈਂ ਤਾਂ ਵੀਰਾਂ ਨੂੰ ਇਹ ਗੱਲ ਕਹਿਣਾ ਬਾਈ, ਬਾਈ ਕੋਲੇ ਭਾਂਡੇ ਵਗੈਰਾ ਸਾਰਾ ਕੁਝ ਅਵੇਲੇਬਲ ਆ, ਤੇ ਜਿਵੇਂ ਮੈਡੀਸਨ ਦਵਾਈਆਂ ਵਗੈਰਾ ਦੀ ਸਾਰੀ ਜਾਣਕਾਰੀ ਉਹ ਬਾਈ ਕੋਲੇ ਅਵੇਲੇਬਲ ਆ। ਫੀਡ ਵਗੈਰਾ ਜੋ ਵੀ ਤੁਸੀਂ ਲੈਣੀ ਹੈਗੀ, ਜਿਵੇਂ ਬਾਈ ਨੇ ਕਿਹਾ ਵੀ ਬਹੁਤੀਆਂ ਨਾਮੀ ਕੰਪਨੀਆਂ ਨੇ, ਉਹ ਕੱਲੀਆਂ ਨਾਮ ਦੀਆਂ ਨੇ, ਕੱਲਾ ਐਡ ਦੇ ਸਿਰ ਤੇ ਵੱਡੇ ਵੱਡੇ ਉਹਨਾਂ ਤੋਂ ਐਡ ਕਰਵਾਈ ਤੇ ਕੰਮ ਚੱਲੀ ਜਾਂਦਾ। ਪਰ ਬਾਈ ਕਹਿੰਦਾ ਵੀ ਬਾਈ ਮੈਂ ਫੀਡ ਲਿਆਉਂਦਾ ਰਿਹਾ, ਉਦੋਂ ਬਾਅਦ ਚ ਟੈਸਟ ਕਰਵਾਈ, ਉਹਦੇ ਵਿੱਚ ਡੱਕਾ ਕੁਛ ਨਹੀਂ ਹੁੰਦਾ। ਕਹਿੰਦਾ ਜਿਹੜੀ ਇਹ ਈਜੀ ਕੰਪਨੀ ਦੀ ਫੀਡ ਆਉਂਦੀ ਆ ਬਾਈ 87% ਦਾਣਾ ਚ।
ਹਾਂਜੀ ਬਾਈ, ਇਹ ਤਾਂ ਦਾਣਾ ਵੀ ਬਾਈ ਇਹਦੀਆਂ ਜਿਹੜੀਆਂ ਕੁਆਲਿਟੀਆਂ ਨੇ ਨਾ, ਜਿਵੇਂ ਹੁਣ ਇੱਕ ਤਾਂ ਇਹ 'ਚ ਬਾਈ ਨਾਰਮਲ ਫੀਡ ਆਉਂਦੀ ਆ, ਇੱਕ ਗੋਲਡ ਫੀਡ ਆਉਂਦੀ ਆ।
ਹਾਂ, ਠੀਕ ਹੈ,
ਜਿੰਨਾ ਕੁ ਤੁਸੀਂ ਪੈਸਾ ਲਾਓਗੇ ਉਨਾ ਕੁ ਤੁਹਾਨੂੰ ਇਹ ਇਫੈਕਟ ਦਿਖਾਊ, ਉਹਨਾਂ ਕੁ ਤੁਹਾਨੂੰ ਇਹ ਬੈਨੀਫਿਟ ਦੇਊ ਜੀ।
ਠੀਕ ਹੈ, ਠੀਕ ਹੈ।
ਹਾਂ, ਅਸੀਂ ਵੀ ਬਾਈ ਉਹ ਕਰਨਾਲ ਤੋਂ ਕਿੱਥੇ ਮੈਂ 20-50 ਗੱਟਿਆਂ ਨਾਲ ਸਰ ਜਾਂਦਾ ਸੀ, ਕਿੱਥੇ ਆਹ ਤੁਹਾਡੇ ਸਾਹਮਣੇ ਪਿਆ ਬਿੱਲ ਜੀ, 1,87,000 ਰੁਪਇਆ ਇਕੱਠਾ ਲਾਉਣਾ ਕਿਹੜਾ ਸੌਖਾ, ਉਹ ਤਾਂ ਹੀ ਲਾਇਆ ਬਾਈ, ਅੱਕਿਆ ਹੋਇਆ ਸੀ ਹੈਂ।
ਹਾਂ, ਬਿਲਕੁਲ, ਬਿਲਕੁਲ। ਹਾਂ,
ਜਾਨਵਰ ਅਗਲਾ ਲੈ ਜਾਂਦਾ, ਗਰੋਥ ਕਰਦਾ ਨਹੀਂ ਬਾਈ।
ਬਿਲਕੁਲ ਬਾਈ, ਬਿਲਕੁਲ।
ਤੇ ਬਾਈ ਮੇਰੀ ਪਰਸਨਲੀ ਸਲਾਹ, ਜਿਹੜੇ ਬੰਦਿਆਂ ਨੇ ਬਾਈਆਂ ਨੇ ਜਾਨਵਰ ਰੱਖੇ ਵੇ, ਇੱਕ ਵਾਰੀ ਇਹ ਫੀਡ, ਮੈਂ ਕੋਈ ਕੰਪਨੀ ਦਾ ਨਹੀਂ, ਕੱਲ੍ਹ ਨੂੰ ਇਹਨਾਂ ਦਾ ਵੀ ਕੋਈ ਪਤਾ ਨਹੀਂ ਵਿਗੜਦਿਆਂ ਦਾ, ਪਰ ਮੈਂ ਹੁਣ ਜਿਹੜੀ ਅੱਜ ਦੀ ਘੜੀ ਆ ਬਾਈ ਤੁਹਾਨੂੰ ਸਲਾਹ ਦਿੰਦਾ, ਇੱਕ ਵਾਰੀ 5 ਕਿਲੋ ਫੀਡ ਜੀ, ਇੱਕ ਵਾਰੀ ਇਹਦਾ ਟਰਾਇਲ ਕਰਕੇ ਦੇਖੋ ਦੂਜੀਆਂ ਫੀਡਾਂ ਨਾਲੋਂ, ਮੈਨੂੰ ਬਹੁਤ ਬੈਸਟ ਲੱਗਿਆ ਬਾਈ।
ਹਾਂ। ਹੂੰ।
ਮੈਨੂੰ 4 ਸਾਲ ਹੋ ਗਏ ਇਸ ਧੰਦੇ 'ਚ, ਬਹੁਤ ਵਧੀਆ ਰਿਜ਼ਲਟ ਆ ਬਾਈ।
ਠੀਕ ਹੈ, ਬਿਲਕੁਲ ਭਰਾਵੋ। ਬਾਕੀ ਮੈਂ ਨਾਲ ਹੀ ਇੱਕ ਕਹਿਣਾ ਸਾਰੇ ਵੀਰਾਂ ਨੂੰ ਜਾਂਦੇ ਜਾਂਦੇ, ਹਨਾ, ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ, ਵੀ ਇੱਕ ਵਾਰੀ ਬਾਈ ਤੁਸੀਂ ਪਿੰਡ ਉਗੋਕੇ ਜ਼ਿਲ੍ਹਾ ਬਰਨਾਲਾ ਆ ਕੇ ਜਾਓ ਜ਼ਰੂਰ। ਇਹ ਤਪੇ ਤੋਂ ਪੱਖੋ ਕੈਂਚੀਆਂ ਵਾਲੇ ਰੋਡ ਤੇ ਵੀ ਪਿੰਡ ਪੈ ਜਾਂਦਾ, ਤੇ ਜਿਹੜਾ ਬਰਨਾਲੇ ਤੋਂ ਪੱਖੋ ਕੈਂਚੀਆਂ ਨੂੰ ਜਾਂਦਾ ਉਧਰ ਦੀ ਵੀ ਜਿੱਥੇ ਟੋਲ ਟੈਕਸ ਹੁੰਦਾ ਸੀ ਉੱਥੋਂ ਵੀ ਟੇਢਾ ਜਿਹਾ ਰਾਹ ਜਾਂਦਾ ਗਾ। ਤੇ ਬਾਈ ਕਿੰਦਰ ਫੌਜੀ ਕਹਿ ਕੇ ਕਿਹਨੂੰ ਮਰਜ਼ੀ ਇੱਥੇ ਉਹ ਕਰ ਲਿਓ। ਬਾਕੀ ਨਾਲ ਇੱਥੇ ਹਰ ਵਕਤ ਤੁਹਾਨੂੰ ਸਾਡਾ ਵੀਰ ਆ ਜਾ ਬਾਈ ਇੱਧਰ ਨੂੰ, ਬਾਈ ਗੁਰਪ੍ਰੀਤ, ਮੈਂਬਰ ਆਗਾ, ਮੌਜੂਦਾ ਪੰਚਾਇਤ ਮੈਂਬਰ ਹਨਾ। ਤੇ ਬਾਕੀ ਬਾਈ ਲਛਮਣ ਹੁਰੀ, ਬਾਈ ਲਵੀ ਹੁਰੀ ਤੇ ਬਾਈ ਰਾਣੇ ਹੁਰੀ, ਹੋਰ ਵੀ ਆਪਣੇ ਜਿੰਨੇ ਵੀਰ ਨੇਗੇ ਸਾਰੇ, ਤੁਸੀਂ ਮੰਨ ਲਓ ਵੀ ਜਿਹੜੇ ਪਿੰਡ ਦੇ ਆਪਾਂ ਕਹਿੰਦੇ ਹਾਂ ਮੋਹਤਬਰ ਬੰਦੇ ਨੇ ਹਨਾ, ਚੰਗੇ ਬੰਦੇ ਆ ਜਿਨ੍ਹਾਂ ਦਾ ਪਿੰਡ ਦੇ ਵਿੱਚ ਇੱਜ਼ਤ ਨਾਮ ਹੁੰਦਾਗਾ, ਤੇ ਉਹ ਬੰਦਿਆਂ ਨਾਲ ਬਾਈ ਦਾ ਸਹਿਚਾਰ ਆ। ਤੇ ਸਾਰੇ ਬੰਦਿਆਂ ਨੇ ਜਦੋਂ ਮੈਨੂੰ ਦੱਸਿਆ ਵੀ ਬਾਈ ਐਂ ਕਰਕੇ ਬੰਦੇ ਦਾ ਬਹੁਤ ਵਧੀਆ ਕੰਮ ਆ, ਫਿਰ ਮੈਂ ਕਿਹਾ ਯਾਰ ਬਾਈ ਕੋਲੇ ਆਪਾਂ ਆ ਕੇ ਜਾਈਏ। ਤੇ ਫੌਜੀ ਸਾਹਿਬ, ਇੱਕ ਤੁਹਾਡਾ ਮੋਬਾਈਲ ਨੰਬਰ ਦੇ ਦਿਓ ਜਿਹੜਾ ਆਪਾਂ ਵੀਡੀਓ 'ਚ ਪਾਉਣਾਗਾ। ਕਈ ਵਾਰ ਭਰਾਵੋ ਬੰਦਾ ਫੋਨ ਨਾ ਚੱਕੇ ਤਾਂ WhatsApp ਤੇ ਬੋਲ ਕੇ ਮੈਸੇਜ ਭੇਜ ਦਿਆ ਕਰੋ। ਤੇ ਇੱਕ ਫੋਨ ਮੇਰਾ ਵੀਰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਨੂੰ 5-6 ਵਜੇ ਤੱਕ ਹੀ ਲਾਇਆ ਕਰੋ, ਅੱਵਲ ਤਾਂ 5 ਵਜੇ ਤੱਕ ਹੀ ਲਾਇਆ ਕਰੋ, ਕਿਉਂ ਬਈ ਅਸੀਂ ਹੈਗੇ ਹਾਂ ਸਾਰੇ ਖਾਣ ਪੀਣ ਵਾਲੇ ਬੰਦੇ ਹਨਾ। ਉਦੋਂ ਬਾਅਦ ਫੌਜੀ ਸਾਹਿਬ ਫਿਰ ਜੀ ਜਿਹਾ ਨਹੀਂ ਕਰਦਾ ਜੀ ਫੋਨ ਦਾ ਚੱਕਣ ਨੂੰ ਹਨਾ।
ਜੀ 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 ਜੀ।
ਤੇ ਨੰਬਰ ਦੱਸ ਦੇ ਬਾਈ ਕਿਹੜਾ ਪਾਉਣਾ ਗਾ।
ਮੇਰਾ ਨੰਬਰ ਆ ਬਾਈ 98034 17786, 9803417786। ਇੱਕ ਨੰਬਰ ਹੈ ਜੀ 79018 18650, 79018 18850 ਜੀ।
ਬਿਲਕੁਲ ਭਰਾਵੋ, ਬਾਕੀ ਬਾਈ ਦੇ ਕਾਰਡ ਦੀ ਆਪਾਂ ਉੱਪਰ ਫੋਟੋ ਲਾ ਦਾਂਗੇ ਤੇ ਇਹਦਾ ਤੁਸੀਂ ਸਕਰੀਨਸ਼ਾਟ ਵੀ ਲੈ ਲਿਓ, ਅਸੀਂ ਚੰਗੀ ਤਰ੍ਹਾਂ ਫੋਟੋ ਵੀ ਲਾ ਦਾਂਗੇ। ਤੇ ਇਧਰਲੀ ਪਾਸੇ ਬਾਈ ਨੇ ਬਣਾਇਆ ਹੋਇਆ ਹਿੰਦੀ ਦੇ ਵਿੱਚ, ਕਿਉਂ ਪੂਰੇ ਆਲ ਇੰਡੀਆ ਦੇ ਵਿੱਚ ਬਾਈ ਦਾ ਸਰਕਲ ਹੈਗਾ। ਸੋ ਠੀਕ ਹੈ ਭਰਾਵੋ, ਠੀਕ ਹੈ ਫੌਜੀ ਬਾਈ, ਧੰਨਵਾਦ, ਮਿਹਰਬਾਨੀ, thank you.
ਓਕੇ ਜੀ, ਧੰਨਵਾਦ, ਧੰਨਵਾਦ ਜੀ।